ਪਹਾੜਾਂ ਤੇ ਬਰਫ਼ਬਾਰੀ ਦੇ ਨਾਲ ਪੰਜਾਬ ਦੇ ਮੈਦਾਨੀ ਇਲਾਕੇ ਠੰਡੇ ਹੋ ਗਏ ਹਨ। ਸਾਰੇ ਜ਼ਿਲ੍ਹਿਆਂ ਵਿੱਚ ਮੰਗਲਵਾਰ ਨੂੰ ਸੰਘਣੀ ਧੁੰਦ ਰਹੀ ਹੈ। ਰਾਤ ਦਾ ਔਸਤਨ ਪਾਰਾ 6 ਤੋਂ 8 ਡਿਗਰੀ ਰਿਹਾ ਹੈ, ਜਦਕਿ ਦਿਨ ਦਾ ਔਸਤਨ ਪਾਰਾ 21 ਡਿਗਰੀ ਸੀ। ਮੌਸਮ ਵਿਭਾਗ ਦੇ ਮੁਤਾਬਿਕ 16 ਦਸੰਬਰ ਨੂੰ WUD active ਹੋਣ ਦੇ ਨਾਲ ਪਹਾੜਾਂ ਵਿੱਚ ਬਰਫ਼ਬਾਰੀ ਦੇ ਆਸਾਰ ਬਣ ਰਹੇ ਹਨ। ਉੱਥੇ ਪੰਜਾਬ ਦੇ ਮੈਦਾਨੀ ਇਲਾਕਿਆਂ ਵਿੱਚ ਹੋਰ ਜ਼ਿਆਦਾ ਠੰਡ ਵਧੇਗੀ। 2 ਦਿਨ ਸੰਘਣੀ ਧੁੰਦ ਦੇ ਲਿਹਾਜ਼ ਦੇ ਨਾਲ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਇਸ ਦੇ ਨਾਲ ਕਿੰਨੌਰ ਅਤੇ ਲਾਹੌਲ ਸਪੀਤੀ ਵਿੱਚ ਹਲਕਾ ਹਿਮਪਾਤ ਵੀ ਹੋਇਆ। ਸ਼ਿਮਲਾ ਵਿੱਚ ਘੱਟੋ ਘੱਟ ਪਾਰਾ 3.9 ਡਿਗਰੀ ਰਿਹਾ। ਗੱਲ ਕਰੀਏ ਓਵਰਆਲ ਪੰਜਾਬ ਦੀ ਤਾਂ ਅੰਮ੍ਰਿਤਸਰ ਵਿੱਚ ਘੱਟੋ ਘੱਟ ਤਾਪਮਾਨ 6.8 ਡਿਗਰੀ ਅਤੇ ਸਭ ਤੋਂ ਜ਼ਿਆਦਾ 21 ਦਸ਼ਮਲਵ ਰਿਹਾ। ਗੱਲ ਲੁਧਿਆਣਾ ਜ਼ਿਲ੍ਹਾ ਦੀ ਕਰੀਏ ਤਾਂ ਰਾਤ ਦਾ ਘੱਟੋ ਘੱਟ ਤਾਪਮਾਨ 6.4 ਦਰਜ ਕੀਤਾ ਗਿਆ ਤੇ ਦਿਨ ਦਾ ਤਾਪਮਾਨ 21.2 ਦਰਜ ਕੀਤਾ ਗਿਆ। ਇਸੇ ਤਰ੍ਹਾਂ ਪਟਿਆਲਾ ਵਿੱਚ ਰਾਤ ਦਾ ਤਾਪਮਾਨ 7.2 ਦਰਜ ਕੀਤਾ ਗਿਆ ਅਤੇ ਦਿਨ ਦਾ ਪਾਰਾ 21.8 ਦਰਜ ਕੀਤਾ ਗਿਆ। ਬਠਿੰਡਾ ਦੀ ਜੇਕਰ ਗੱਲ ਕਰੀਏ ਤਾਂ ਰਾਤ ਦਾ ਤਾਪਮਾਨ 7.6 ਦਰਜ ਕੀਤਾ ਗਿਆ ਅਤੇ ਦਿਨ ਦਾ ਪਾਰਾ 23.4 ਪੁਆਇੰਟ ਦਰਜ ਕੀਤਾ ਗਿਆ। ਫਰੀਦਕੋਟ ਵਿੱਚ ਵੀ ਰਾਤ ਦਾ ਪਾਰਾ 8 ਪੁਆਇੰਟ ਦਰਜ ਕੀਤਾ ਗਿਆ ਅਤੇ ਦਿਨ ਦਾ ਪਾਰਾ 21.8 ਦਰਜ ਕੀਤਾ ਗਿਆ। ਤਾਂ ਮੌਸਮ ਸੰਬੰਧੀ ਜਾਣਕਾਰੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਅਗਲੇਰੇ 2 ਦਿਨਾਂ ਵਿੱਚ ਪਹਾੜਾਂ ਵਿੱਚ ਜਿਸ ਤਰੀਕੇ ਨਾਲ ਮੌਸਮ ਮਾਹਰਾਂ ਵੱਲੋਂ ਬਰਫ਼ਬਾਰੀ ਦਾ ਸੰਕੇਤ ਦਿੱਤੇ ਗਏ ਨੇ, ਉਸ ਦੇ ਨਾਲ ਮੈਦਾਨੀ ਸੂਬਿਆਂ ਦੇ ਵਿੱਚ ਮੁੜ ਤੋਂ ਜਿਹੜੀ ਠੰਡ ਐਕਟਿਵ ਹੋਏਗੀ ਅਤੇ ਸੰਘਣੀ ਧੁੰਦ ਦਾ ਜਿਹੜਾ ਦੌਰ ਹੈ ਹੁਣ ਜਾਰੀ ਰਹੇਗਾ। ਸੰਘਣੀ ਧੁੰਦ ਹੀ ਕਿਸਾਨੀ ਲਈ ਬਹੁਤ ਲਾਹੇਵੰਦ ਮੰਨੀ ਜਾਂਦੀ ਹੈ, ਕਿਉਂਕਿ ਕਣਕ ਨੂੰ ਜਿਸ ਤਰੀਕੇ ਦੇ ਨਾਲ ਸੰਘਣੀ ਧੁੰਦ ਪ੍ਰਾਪਤ ਹੋਏਗੀ ਤਾਂ ਉਸ ਦੇ ਨਾਲ ਜਿਹੜੀ ਫਸਲ ਚੰਗੀ ਹੋਏਗੀ। ਤਾਂ ਮੌਸਮ ਸੰਬੰਧੀ ਜਾਣਕਾਰੀ ਅਸੀਂ ਤੁਹਾਡੇ ਤੱਕ ਪੇਸ਼ ਕੀਤੀ ਹੈ, ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਖਬਰ ਨੂੰ ਲਾਈਕ ਸ਼ੇਅਰ ਕਰੋ।